ਬਿਲਕੁਲ। ਪਹਿਲੀ ਜਿਹੜੀ ਖਬਰ ਕਰਦੇ ਜਾਈਏ ਟਰੰਪ ਅਤੇ ਪੁਤਿਨ ਹੁਣਾਂ ਦੀ ਮੀਟਿੰਗ ਨੂੰ ਜਿਹੜਾ ਉਹ ਲੈ ਕੇ, ਜਿੱਥੇ ਦੋਨਾਂ ਹੀ ਮੁਲਕਾਂ ਦੇ ਵਫਦ ਪਹਿਲੀ ਵਾਰ ਰਿਆਦ ਦੇ ਵਿੱਚ ਮੁਲਾਕਾਤ ਹੋਈ ਆ। 4.5 ਘੰਟੇ ਕਹਿੰਦੇ ਆਪਸ ਦੇ ਵਿੱਚ ਇਹਨਾਂ ਦੀ ਗੱਲਬਾਤ ਹੋਈ ਆ ਤੇ ਕਹਿੰਦੇ ਵੀ ਲੰਮੀ ਚੌੜੀ ਗੱਲਬਾਤ ਤੋਂ ਬਾਅਦ ਚ ਹਾਲ ਦੀ ਘੜੀ ਨਜ਼ਦੀਕੀ ਭਵਿੱਖ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਵੀ ਟਰੰਪ ਅਤੇ ਪੁਤਿਨ ਦੀ ਮੁਲਾਕਾਤ ਜਲਦੀ ਹੋਵੇਗੀ। ਕੁਝ ਦਿਨ ਪਹਿਲਾਂ ਜਦ ਯੂਕਰੇਨ ਵਾਰ ਨੂੰ ਲੈ ਕੇ ਟਰੰਪ ਹੁਣਾਂ ਨੇ ਪੁਤਿਨ ਦੇ ਨਾਲ ਗੱਲਬਾਤ ਜਿਹੜੀ ਉਹ ਕੀਤੀ ਸੀ ਫੋਨ ਦੇ ਉੱਤੇ, ਤਾਂ ਉਦੋਂ ਉਹਨਾਂ ਨੇ ਕਿਹਾ ਸੀਗਾ ਵੀ ਕਿਸੇ ਅਸੀਂ ਨਿਊਟਰਲ ਥਾਂ ਤੇ ਸਾਊਦੀ ਅਰੇਬੀਆ ਦੇ ਵਿੱਚ ਮੁਲਾਕਾਤ ਜਿਹੜੀ ਉਹ ਆਪਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਕਿਆਸਰਾਈਆਂ ਜਿਹੜੀਆਂ ਉਹ ਚੱਲ ਰਹੀਆਂ ਸੀ। ਉਸ ਤੋਂ ਬਾਅਦ ਤਾਂ ਪੁਤਿਨ ਨੇ ਸੱਦਾ ਵੀ ਦਿੱਤਾ ਸੀ ਟਰੰਪ ਹੁਣਾਂ ਨੂੰ ਰਸ਼ੀਆ ਵਿਜ਼ਿਟ ਕਰਨ ਦਾ, ਪਰ ਇੱਥੇ ਦੋਨਾਂ ਮੁਲਕਾਂ ਦੇ ਜਿਹੜੇ ਮੇਨ ਲੀਡਰਸ ਆ ਉਹਨਾਂ ਨੇ ਮੁਲਾਕਾਤ ਕੀਤੀ ਆ। ਇਹ ਬਾਈਲੈਟਰਲ ਟਾਕਸ ਦੇ ਵਿੱਚ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਤੇ ਉਦੋਂ ਸਰਗਈ ਜਿਹੜੇ ਉਹਨਾਂ ਦੇ ਲਾਵਰੋਵ ਫੋਰਨ ਮਿਨਿਸਟਰ ਆ, ਉਹਨਾਂ ਨੇ ਆਪਸ ਦੇ ਵਿੱਚ ਮੁਲਾਕਾਤ ਕੀਤੀ ਆ। ਵਲਾਦੀਮੀਰ ਪੁਤਿਨ ਦਾ ਜਿਹੜਾ ਮੇਨ ਸਾਥੀ ਟੌਪ ਦਾ ਏਡ ਯੂਰੀ ਉਸ਼ਾਕੋਵ, ਉਹ ਵੀ ਜਿਹੜਾ ਉੱਥੇ ਮੌਜੂਦ ਸੀ, ਜਿਸ ਨੇ ਕਿਹਾ ਵੀ ਆਪਸੀ ਜਿਹੜੀ ਮੁਲਾਕਾਤ ਆ, ਨੈਗੋਸ਼ੀਏਸ਼ਨ ਆ, ਉਹ ਵਧੀਆ ਹੋਈ ਹੈਗੀ ਆ। ਇਹ ਹੁਣ ਦੇਖਣਾ ਹੋਊਗਾ ਵੀ ਕਿਸ ਤਰੀਕੇ ਦੇ ਨਾਲ ਅੱਗੇ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਮੇਨ ਗੱਲਬਾਤ ਜਿਹੜੀ ਉਹ ਹੋਈ ਹੋਊਗੀ। ਯੂਕਰੇਨ ਦਾ ਫਿਊਚਰ ਕਹਿੰਦੇ ਵੀ ਉਹ ਮੁੱਖ ਏਜੰਡੇ ਦੇ ਉੱਤੇ ਰਿਹਾ ਸੀ। ਰਸ਼ੀਆ ਜਿੱਥੇ ਇੱਕ ਤਰਫ ਪੂਰੇ ਵੱਡਾ ਜਿਹੜਾ ਲਾਰਜ ਸਕੇਲ ਯੁੱਧ ਜਿਹੜਾ ਆ ਉਹ ਯੂਕਰੇਨ ਦੇ ਉਲਟ ਛੇੜੀ ਬੈਠਾ ਆ, ਜਿਸ ਨੂੰ ਤਕਰੀਬਨ 3 ਸਾਲ ਇਸ ਮਹੀਨੇ ਦੇ ਵਿੱਚ ਹੋ ਗਏ ਨੇ, ਤੇ ਯੂਕਰੇਨ ਜਿਹੜਾ ਉਹ ਸੋਚ ਰਿਹਾ ਆ ਵੀ ਹੁਣ ਅੱਗੇ ਕੀ ਬਣੂਗਾ, ਤੇ ਯੂਐਸ ਚਾਹੁੰਦਾ ਆ, ਖਾਸ ਕਰਕੇ ਟਰੰਪ ਹੁਣੀ ਇਹ ਚਾਹ ਰਹੇ ਆ ਵੀ ਇਹ ਲੜਾਈ ਜਿਹੜੀ ਉਹ ਬੰਦ ਹੋਵੇ। ਪਰ ਯੂਕਰੇਨ ਨੂੰ ਲਾਂਭੇ ਰੱਖ ਕੇ ਟਰੰਪ ਹੁਣੀ ਸਿੱਧੀ ਪੁਤਿਨ ਦੇ ਨਾਲ ਗੱਲਬਾਤ ਕਰ ਰਹੇ ਆ। ਯੂਕਰੇਨ ਕਹਿੰਦਾ ਵੀ ਮੈਨੂੰ ਇਹ ਚੀਜ਼ ਗਵਾਰਾ ਨਹੀਂ ਹੈਗੀ। ਉਧਰ ਦੋਨਾਂ ਦੀ ਜਿਹੜੀ ਸਮਿਟ, ਦੋਨਾਂ ਰਾਸ਼ਟਰਪਤੀਆਂ ਦੀ ਸਮਿਟ ਉਹ ਹੋਣ ਦੇ ਵਿੱਚ ਕਹਿੰਦੇ ਵੀ ਅਜੇ ਵਕਤ ਜਿਹੜਾ ਉਹ ਲੱਗ ਸਕਦਾ ਹੈ। ਜਿਹੜਾ ਪਹਿਲਾਂ ਸੋਚਿਆ ਜਾ ਰਿਹਾ ਸੀਗਾ ਵੀ ਅਗਲੇ ਹਫਤੇ ਹੀ ਇਹਨਾਂ ਦੀ ਜਿਹੜੀ ਸਮਿਟ ਜਿਹੜੀ ਉਹ ਹੋਊਗੀ, ਤੇ ਦੋਨਾਂ ਵਫਦਾਂ ਨੇ ਇਹ ਕਿਹਾ ਆ ਵੀ ਅਜੇ ਜਿਹੜਾ ਹੋਰ ਜ਼ਿਆਦਾ ਇੰਟੈਂਸਿਵ ਵਰਕ ਕੰਮ ਕਰਨ ਦੀ ਜ਼ਰੂਰਤ ਹੈਗੀ ਆ। ਯੂਐਸ ਸਟੇਟ ਡਿਪਾਰਟਮੈਂਟ ਦੇ ਦੁਆਰਾ ਇਹ ਜਿਹੜਾ ਬਿਆਨ ਆਇਆ ਵੀ ਜਿਹੜੀ ਮੀਟਿੰਗ ਆ, ਕਹਿੰਦੇ ਵੀ ਇੱਕ ਇੰਪੋਰਟੈਂਟ ਸਟੈਪ ਫਾਰਵਰਡ ਆ, ਵੀ ਅੱਗੇ ਦੇ ਲਈ ਇੱਕ ਵੱਡਾ ਤੇ ਮੇਨ ਕਦਮ ਜਿਹੜਾ ਉਹ ਚੁੱਕਿਆ ਗਿਆ ਹੈ। ਸੋ ਟੌਪ ਦੇ ਲੀਡਰਸ ਦੀ ਜਿਹੜੀ ਹਰਜੋਤ ਸਿੰਘ ਜੀ ਮੁਲਾਕਾਤ ਹੋਈ ਹੈ, ਕਹਿ ਸਕਦੇ ਹਾਂ ਵੀ ਦੋਨਾਂ ਦੇ ਰਾਸ਼ਟਰਪਤੀਆਂ ਤੋਂ ਬਾਅਦ ਦੇ ਵਿੱਚ ਜਿਹੜਾ ਕੋਈ ਟੌਪ ਦਾ ਡਿਪਲੋਮੈਟ ਜਿਨ੍ਹਾਂ ਨੂੰ ਮੰਨਿਆ ਜਾਂਦਾ ਹੁੰਦਾ ਆ, ਸੈਕਟਰੀ ਆਫ ਸਟੇਟ ਜਾਂ ਫੋਰਨ ਮਿਨਿਸਟਰ ਆ, ਉਹਨਾਂ ਦੀ ਆਪਸੀ ਜਿਹੜੀ ਆ ਉਹ ਮੁਲਾਕਾਤ ਹੋਈ ਆ। ਯੂਐਸ ਡਿਪਾਰਟਮੈਂਟ ਦੇ ਜਿਹੜੇ ਸਪੋਕਸਪਰਸਨ ਟੈਮੀ ਬਰੂਸ, ਉਹਨਾਂ ਨੇ ਕਿਹਾ ਆ ਵੀ ਯੂਐਸ ਚਾਹੁੰਦਾ ਆ ਵੀ ਜਿਹੜੀ ਕਿਲਿੰਗ ਯੂਕਰੇਨ ਦੇ ਵਿੱਚ ਚੱਲ ਰਹੀ ਆ ਉਹ ਬਿਲਕੁਲ ਬੰਦ ਹੋਵੇ ਤੇ ਮੁਲਕ ਜਿਹੜੇ ਆ ਉਹ ਆਪਸ ਦੇ ਵਿੱਚ ਇਕੱਠੇ ਹੋ ਜਾਣ। ਇਸ ਮੀਟਿੰਗ ਤੋਂ ਪਹਿਲਾਂ ਯੂਕਰੇਨ ਦੇ ਜਿਹੜੇ ਰਾਸ਼ਟਰਪਤੀ ਜ਼ੈਲੈਂਸਕੀ ਆ, ਉਹਨਾਂ ਨੇ ਇਹ ਕਿਹਾ ਸੀਗਾ, ਕਹਿੰਦੇ ਵੀ ਕੋਈ ਵੀ ਗੱਲਬਾਤ ਜਿਸ ਵਿੱਚ ਯੂਕਰੇਨ ਨਹੀਂ ਬੈਠਦਾ, ਉੱਥੇ ਸ਼ਾਂਤੀ ਸਮਝੌਤੇ ਦਾ ਕੋਈ ਮਤਲਬ ਨਹੀਂ ਬਣਨਾ, ਉਸ ਦਾ ਕੋਈ ਸਿੱਟਾ ਜਿਹੜਾ ਆ ਉਹ ਨਹੀਂ ਨਿਕਲੇਗਾ। ਕਹਿੰਦੇ ਵੀ ਦੋਨੋਂ ਮੁਲਕ ਆਪਣੇ ਪੱਧਰ ਦੇ ਉੱਤੇ ਪੀਸ ਟਾਕ ਜਿੰਨੀਆਂ ਮਰਜ਼ੀ ਕਰੀ ਜਾਣ, ਜਿੰਨੀ ਦੇਰ ਤੱਕ ਯੂਕਰੇਨ ਉਸ ਟੇਬਲ ਤੇ ਨਹੀਂ ਹੁੰਦਾ, ਗੱਲਬਾਤ ਦੇ ਵਿੱਚ ਨਹੀਂ ਸ਼ਾਮਲ ਹੁੰਦਾ, ਤਾਂ ਉਸ ਦਾ ਕੋਈ ਸਿੱਟਾ ਨਹੀਂ ਹੋਊਗਾ। ਰਸ਼ੀਅਨ ਨੈਗੋਸ਼ੀਏਟਰ ਕਿਰਿਲ ਡਿਮਿਟਰੀਵ, ਇਹ ਰਸ਼ੀਅਨ ਡਾਇਰੈਕਟ ਇਨਵੈਸਟਮੈਂਟ ਫੰਡ ਦੇ ਹੈੱਡ ਨੇ, ਉਹਨਾਂ ਨੇ ਜਿਹੜੇ ਬਾਈਲੈਟਰਲ ਟਾਕਸ ਦੇ ਉੱਤੇ ਜਿਹੜਾ ਹੋਏ ਆਖਿਆ ਵੀ, ਕਹਿੰਦੇ ਵੀ ਇੱਕ ਸੈਪਰੇਟ ਡਿਸਕਸ਼ਨ ਇਕਨੋਮਿਕ ਕੋਆਪਰੇਸ਼ਨ ਨੂੰ ਲੈ ਕੇ ਹੋਣੀ ਜਿਹੜੀ ਉਹ ਚਾਹੀਦੀ ਹੈਗੀ ਆ। ਰਿਆਦ ਦੇ ਵਿੱਚ ਗੱਲਬਾਤ ਹੋਣ ਤੋਂ ਬਾਅਦ ਚ ਕਹਿੰਦੇ ਵੀ ਕੀਵ ਦੇ ਵਿੱਚ ਇੱਕ ਵਾਰੀ ਫੇਰ ਏਅਰ ਰੇਡ ਸਾਇਰਨਸ ਜਿਹੜੇ ਆ ਉਹ ਗੂੰਜੇ, ਜਿੱਥੇ ਲੋਕਲ ਅਥਾਰਟੀਜ਼ ਨੇ ਕਿਹਾ ਵੀ ਰਸ਼ੀਅਨ ਬਲਾਸਟਿਕ ਮਿਜ਼ਾਈਲਸ ਦੇ ਨਾਲ ਉੱਥੇ ਫੇਰ ਹਮਲਾ ਜਿਹੜਾ ਹੋ ਰਿਹਾ ਹੈਗਾ ਆ। ਤੇ ਉਧਰ ਇੱਕ ਪਾਸੇ ਰੂਸ ਤੇ ਯੂਐਸ ਯੂਕਰੇਨ ਨੂੰ ਡਿਸਕਸ ਕਰ ਰਹੇ ਆ ਜ਼ੈਲੈਂਸਕੀ ਤੋਂ ਬਗੈਰ, ਤੇ ਇੱਧਰ ਜ਼ੈਲੈਂਸਕੀ ਜਿਹੜਾ ਉਹ ਟਰਕੀ ਦੇ ਵਿੱਚ ਸੀਗਾ, ਜਿੱਥੇ ਕਹਿੰਦੇ ਵੀ ਟਰਕੀ ਚ ਅੰਕਾਰਾ ਉਹਨਾਂ ਦੀ ਰਾਜਧਾਨੀ 'ਚ ਯੂਕਰੇਨ ਦੀ ਨਵੀਂ ਰੈਨੋਵੇਟਿਡ ਐਮਬੈਸੀ ਆ, ਉਸ ਨੂੰ ਦੁਬਾਰਾ ਜਿਹੜਾ ਆ ਲੋਕਾਂ ਦੇ ਅਰਪਣ ਕੀਤਾ ਗਿਆ, ਉਸ ਦਾ ਉਦਘਾਟਨ ਹੋਇਆ ਹੈਗਾ ਆ। ਸੋ ਕਹਿੰਦੇ ਵੀ ਜ਼ੈਲੈਂਸਕੀ ਨੇ ਉੱਥੇ ਗੱਲਬਾਤ ਕਰਦੇ ਹੋਏ ਕਿਹਾ ਵੀ ਰਸ਼ੀਆ ਨੇ ਪਹਿਲਾਂ ਵੀ ਕਈ ਵਾਰੀ ਅਲਟੀਮੇਟਮ ਤੇ ਅਲਟੀਮੇਟਮ ਜਿਹੜੇ ਉਹ ਦਿੱਤੇ ਆ, ਪਰ ਕੋਈ ਡਿਪਲੋਮੈਸੀ ਜਿਹੜੀ ਉਹਨਾਂ ਨੇ ਯੂਕਰੇਨ ਦੇ ਨਾਲ ਅਜੇ ਤੱਕ ਨਹੀਂ ਕੀਤੀ, ਬਲਕਿ ਇਨਫੈਕਟ ਉਹਨਾਂ ਨੇ ਯੂਕਰੇਨ ਦੇ ਉੱਤੇ ਹਮਲਾ ਹੀ ਜਿਹੜਾ ਉਹ ਕਰ ਦਿੱਤਾ, ਜਿਸ ਦੇ ਜਵਾਬੀ ਲੜਾਈ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ। ਸੋ ਦੇਖੋ ਕੀ ਜਿਹੜਾ ਇਸ ਦੇ ਵਿੱਚ ਬਣਦਾ ਆ, ਪਰ ਯੂਕਰੇਨ ਕਿਤੇ ਨਾ ਕਿਤੇ ਹਰਜੋਤ ਸਿੰਘ ਜੀ ਕਲੀਅਰਲੀ ਕਹਿ ਰਿਹਾ ਵੀ ਮੇਰੇ ਤੋਂ ਬਗੈਰ ਟੇਬਲ ਟਾਕ ਕਰੋਗੇ ਤਾਂ ਉਸ ਦਾ ਕੋਈ ਨਤੀਜਾ ਜਿਹੜਾ ਉਹ ਨਹੀਂ ਨਿਕਲਣਾ। ਕੱਲ ਵੀ ਆਪਾਂ ਗੱਲਬਾਤ ਕੀਤੀ ਸੀ ਵੀ ਕਿਸ ਤਰੀਕੇ ਦੇ ਨਾਲ ਯੂਰਪੀਅਨ ਸੰਘ ਦੇ ਜਿਹੜੇ ਲੀਡਰ ਆ, ਯੂਰਪੀਅਨ ਲੀਡਰਸ ਆ, ਉਹ ਆਪਸੀ ਹੁਣ ਮੀਟਿੰਗ ਕਰ ਰਹੇ ਆ ਵੀ ਅਮਰੀਕਾ ਤੋਂ ਬਗੈਰ ਕਿੱਦਾਂ ਜਿਹੜਾ ਯੂਕਰੇਨ ਦਾ ਜਿਹੜਾ ਉਹ ਸਾਥ ਦਿੱਤਾ ਜਾ ਸਕਦਾ। ਚਾਹੁੰਦੇ ਤਾਂ ਜ਼ਰੂਰ ਆ ਵੀ ਅਮਰੀਕਾ ਜਿਹੜਾ ਉਹ ਸਾਥ ਦੇਵੇ, ਪਰ ਜਿਹੜੇ ਟਰੰਪ ਹੁਣਾਂ ਨੇ ਇੱਕ ਹਿਸਾਬ ਦੇ ਨਾਲ ਫੋਰਨ ਪਾਲਿਸੀਜ਼ ਦੀਆਂ ਜਿਹੜੀਆਂ ਚੇਂਜਸ ਦੇ ਵਿੱਚ ਉਹ ਇੱਕ ਚੀਜ਼ ਹੁਣ ਮੁਸ਼ਕਿਲ ਜਿਹੜੀ ਉਹ ਨਜ਼ਰ ਆ ਰਹੀ ਆ। ਸੋ ਇਹ ਅਜੇ ਹਾਲ ਦੀ ਘੜੀ ਮਸਲਾ ਜਿਹੜਾ ਉਹ ਗੁੰਝਲਦਾਰ ਹੀ ਬਣਿਆ ਰਹੇਗਾ।